ਆਖਦਾ ਨਰੈਣਾ ਹੈ ਕੂਕਰ ਮੱਲ ਨੂੰ, ਤੀਵੀਂ ਉੱਤੇ ਡੋਲ ਨਾ ਵਿਚਾਰ ਗੱਲ ਨੂੰ। ਮਾਰਦਾ ਤੂੰ ਮੈਨੂੰ ਹੈ ਹਮਾਇਤ ਨਾਰ ਦੀ, ਰਖ ਲੈ ਲਿਹਾਜ਼ ਸੁੱਚੇ ਪਾਗੀ ਯਾਰ ਦੀ, ਰਖ ਲੈ ਲਿਹਾਜ਼ ਸੁੱਚੇ ਪਾਗੀ ਯਾਰ ਦੀ। ਹੋ ਇੱਕੋ ਭਾਂਡੇ ਖਾਏ ਕਰ ਸੀ ਲਿਹਾਜ਼ ਤੂੰ, ਅੱਜ ਕਾਹਤੋਂ ਖੋਲਣ ਲੱਗਾ ਹੈ ਪਾਜ ਤੂੰ। ਅੱਜ ਗੱਲ ਮੰਨ ਵੀਰੋ ਬਰਕਾਰ ਦੀ, ਰਖ ਲੈ ਲਿਹਾਜ਼ ਸੁੱਚੇ ਪਾਗੀ ਯਾਰ ਦੀ, ਰਖ ਲੈ ਲਿਹਾਜ਼ ਸੁੱਚੇ ਪਾਗੀ ਯਾਰ ਦੀ। ਪੱਗ ਨੀ ਵਟਾਉਣੀ ਸੀ ਤੈਂ ਉਹਦੇ ਨਾਲ ਵੇ, ਕਰਨਾ ਸੀ ਜੇ ਤੈਂ ਇਹੋ ਜਿਹਾ ਹਾਲ ਵੇ। ਚੰਗੀ ਖੱਟੀ ਸਾਨੂੰ ਦਿੱਤੀ ਹੈ ਪਿਆਰ ਦੀ, ਰਖ ਲੈ ਲਿਹਾਜ਼ ਸੁੱਚੇ ਪਾਗੀ ਯਾਰ ਦੀ, ਰਖ ਲੈ ਲਿਹਾਜ਼ ਸੁੱਚੇ ਪਾਗੀ ਯਾਰ ਦੀ। ਮਾਰੇ ਬਿਨਾ ਮਣੀ ਨਾ ਥਿਆਵੇ ਸੱਪ ਦੀ, ਮੱਲੋ ਮੱਲੀ ਤੀਵੀਂ ਨੂੰ ਬਣਾਉਣ ਆਪ ਦੀ। ਔਖੀ ਕਰੂ ਗੋਲੀ ਸਿੰਮਲ ਹੈ ਖਾਰ ਦੀ, ਰਖ ਲੈ ਲਿਹਾਜ਼ ਸੁੱਚੇ ਪਾਗੀ ਯਾਰ ਦੀ, ਰਖ ਲੈ ਲਿਹਾਜ਼ ਸੁੱਚੇ ਪਾਗੀ ਯਾਰ ਦੀ।
ਸੁਣ ਗੱਲ ਚੰਗੀ ਫੇਰ ਪਛਤਾਵੇਂਗਾ, ਦੇਖ ਲਈਂ ਵਿਚਾਰ ਬੜੇ ਦੁੱਖ ਪਾਵੇਂਗਾ। ਛੱਡ ਦੇ ਤੂੰ ਗੱਲ ਇਸ ਜੋ ਹੰਕਾਰ ਦੀ, ਰਖ ਲੈ ਲਿਹਾਜ਼ ਸੁੱਚੇ ਪਾਗੀ ਯਾਰ ਦੀ, ਰਖ ਲੈ ਲਿਹਾਜ਼ ਸੁੱਚੇ ਪਾਗੀ ਯਾਰ ਦੀ। ਹੋ ਤੀਵੀਂ ਤਾਂ ਬੇਗਾਨੀ ਕਰਕੇ ਹੈ ਸੰਗ ਨੂੰ, ਬਚਿਆ ਨੀ ਕੋਈ ਹੈ ਖ਼ਬਰ ਜੱਗ ਨੂੰ। ਪਤੀ ਨੂੰ ਵਿਸਾਰ ਹੁੰਦੀਆਂ ਹਜ਼ਾਰ ਕੀ, ਰਖ ਲੈ ਲਿਹਾਜ਼ ਸੁੱਚੇ ਪਾਗੀ ਯਾਰ ਦੀ, ਰਖ ਲੈ ਲਿਹਾਜ਼ ਸੁੱਚੇ ਪਾਗੀ ਯਾਰ ਦੀ। ਹੋ ਮਾਰਦਾ ਤੂੰ ਮੈਨੂੰ ਕੀ ਮੈਂ ਤੈਨੂੰ ਬੋਲਿਆ, ਵੀਰੋ ਤੈਨੂੰ ਝੂਠ ਦਾ ਪਹਾੜ ਤੋਲਿਆ, ਵੀਰੋ ਤੈਨੂੰ ਝੂਠ ਦਾ ਪਹਾੜ ਤੋਲਿਆ। ਬਾਤ ਨਾਲੇ ਕਰਦਾ ਤੂੰ ਹੈ ਖਾਰ ਦੀ, ਰਖ ਲੈ ਲਿਹਾਜ਼ ਪੱਗ ਵਟਿਆਰ ਦੀ, ਰਖ ਲੈ ਲਿਹਾਜ਼ ਪੱਗ ਵਟਿਆਰ ਦੀ। ਹੋ ਸ਼ਾਬਾਸ਼ ਏ, ਸ਼ਾਬਾਸ਼ ਏ ਆਖਦਾ ਸੁਣਾਈ ਕੇ, ਕੀਤਾ ਤੈਂ ਹਰਾਮ ਲੂਣ ਤਾਈਂ ਖਾਈ ਕੇ, ਕੀਤਾ ਤੈਂ ਹਰਾਮ ਲੂਣ ਤਾਈਂ ਖਾਈ ਕੇ। ਭਾਬੀ ਤੈਂ ਤਕਾਲੀ ਮੱਲਾ ਦਿਲਦਾਰ ਦੀ, ਰਖ ਲੈ ਲਿਹਾਜ਼ ਸੁੱਚੇ ਪਾਗੀ ਯਾਰ ਦੀ, ਰਖ ਲੈ ਲਿਹਾਜ਼ ਸੁੱਚੇ ਪਾਗੀ ਯਾਰ ਦੀ। ਹੋ ਆਖਿਆ ਨ ਰਹਿਣੇ ਨੇ ਬਥੇਰਾ ਖੋਲ ਜੀ, ਸਮਝੇ ਫਜ਼ੂਲ ਕੂਕਰ ਨੇ ਬੋਲ ਜੀ। ਰੀੜੇ ਦੀ ਨਾ ਗੱਲ ਕਰੀਂ ਨਾ ਵਿਚਾਰ ਦੀ, ਰਖ ਲੈ ਲਿਹਾਜ਼ ਪੱਗ ਵਟਿਆਰ ਦੀ, ਰਖ ਲੈ ਲਿਹਾਜ਼ ਪੱਗ ਵਟਿਆਰ ਦੀ।